Kaamyaab lok apni pars which ahh chij nahi rakhte, ਤੇ ਜਿਹੜੇ ਬੰਦੇ ਕਾਮਯਾਬ ਨਹੀਂ ਹੁੰਦੇ ਜਾਂ ਜਿਹੜੇ ਲੋਕ ਬਿਮਾਰ ਰਹਿੰਦੇ ਨੇ, ਜਿਹੜੇ ਲੋਕ ਤਰੱਕੀ ਨਹੀਂ ਕਰ ਪਾਉਂਦੇ, ਤੇ ਉਹਨਾਂ ਦੇ ਪਰਸ ਵਿੱਚ ਇਹੋ ਜਿਹੀਆਂ ਚੀਜ਼ਾਂ ਬਹੁਤ ਪਈਆਂ ਹੋਣਗੀਆਂ। ਤੁਸੀਂ ਵੇਖਿਆ ਹੋਣਾ ਕਿ ਕਾਮਯਾਬ ਹੋਣ ਦੇ ਲਈ ਮਨੁੱਖ ਦੇ ਕੋਲ ਕੁਝ ਅਜਿਹੀਆਂ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ ਜਿਹੜੀਆਂ ਉਹਨੂੰ ਸ਼ਕਤੀ ਪ੍ਰਦਾਨ ਕਰਦੀਆਂ ਹੋਣ, ਜੋ ਉਹਨੂੰ ਤਾਕਤ ਪ੍ਰਦਾਨ ਕਰਦੀਆਂ ਹੋਣ। ਇਹ video ਦਾ ਕੋਈ ਵਹਿਮਾਂ ਭਰਮਾਂ ਜਾਂ ਅੰਧ ਵਿਸ਼ਵਾਸ ਨਾਲ ਕੋਈ ਸੰਬੰਧ ਨਹੀਂ ਗਾ। ਤੇ ਮੇਰੇ ਬਹੁਤ ਸਾਰੇ ਸੱਜਣ ਅਜਿਹੇ ਨੇ ਜਿਹੜੇ ਆਪਣੇ ਪਰਸ ਦੇ ਵਿੱਚ ਹਮੇਸ਼ਾ ਇੰਜ ਦੀ ਚੀਜ਼ ਰੱਖਦੇ ਨੇ, ਜਿਹਦੇ ਕਰਕੇ ਉਹ ਬੜੇ ਅਮੀਰ ਵੀ ਨੇ, ਸਿਹਤਮੰਦ ਵੀ ਨੇ, ਸੌਖੇ ਵੀ ਨੇ ਤੇ ਜ਼ਿੰਦਗੀ 'ਚ ਪੂਰਾ ਆਨੰਦ ਲੈ ਰਹੇ ਨੇ। ਕਹਿਣ ਤੋਂ ਭਾਵ ਕਿ ਉਹਨਾਂ ਦੀ ਪਰਿਵਾਰਕ ਲਾਈਫ ਵੀ ਤੇ ਬੱਚਿਆਂ ਨਾਲ ਲਾਈਫ ਵੀ ਬਹੁਤ ਹੀ ਵਧੀਆ ਆ। ਤੇ ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਨੂੰ ਬੜੀ ਗੰਭੀਰਤਾ ਨਾਲ ਸੋਚਣ ਤਾਂ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਾਂ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਇਹ ਚੇਂਜਸ ਆ ਜਾਣ। ਤੁਸੀਂ ਵੇਖਿਆ ਹੋਣਾ ਕਈ ਲੋਕ ਸਾਰਾ ਦਿਨ ਬੜੀਆਂ ਫਾਲਤੂ ਦੀਆਂ ਵੀਡੀਓਜ਼ ਵੇਖਣਗੇ, ਨਿਕੰਮੇ ਲੋਕਾਂ ਦੀਆਂ ਵੀਡੀਓ ਵੇਖਣਗੇ, ਲੜਾਈ ਝਗੜੇ ਦੀਆਂ ਵੇਖਣਗੇ, ਉਹ ਚੀਜ਼ਾਂ ਵੇਖਣਗੇ ਜਿਨ੍ਹਾਂ ਨਾਲ ਉਹਨਾਂ ਦੀ ਜ਼ਿੰਦਗੀ ਨਾਲ ਕੋਈ ਸੰਬੰਧ ਨਹੀਂ ਹੁੰਦਾ। ਲੇਕਿਨ ਜਿਹੜੇ ਕਾਮਯਾਬ ਲੋਕ ਨੇ ਜਾਂ ਜਿਹੜੇ ਸੂਝਵਾਨ ਲੋਕ ਨੇ, ਜਿਨ੍ਹਾਂ ਨੇ ਤਰੱਕੀ ਕਰਨੀ ਹੁੰਦੀ, ਉਹ ਹਮੇਸ਼ਾ ਉਹ ਚੀਜ਼ਾਂ ਵੇਖਦੇ ਨੇ ਜਿਹੜੀਆਂ ਉਹਨਾਂ ਦੀ ਜ਼ਿੰਦਗੀ ਨਾਲ ਸੰਬੰਧਿਤ ਹੋਵੇ, ਉਹਨਾਂ ਦੀ ਸਿਹਤ ਨਾਲ ਸੰਬੰਧਿਤ ਹੋਵੇ, ਉਹਨਾਂ ਦੀ ਸ਼ਕਤੀ ਪ੍ਰਦਾਨ ਕਰਦੀਆਂ ਹੋਣ, ਨਵੀਆਂ ਨਵੀਆਂ ਖੋਜਾਂ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ। ਜਿਹੜੇ ਮਨੁੱਖ ਆਪਣੇ ਦਿਮਾਗ ਦੇ ਵਿੱਚ ਚੰਗੀਆਂ ਗੱਲਾਂ ਨੂੰ ਰੱਖਦੇ ਨੇ, ਚੰਗੀਆਂ ਸੋਚਾਂ ਨੂੰ ਰੱਖਦੇ ਨੇ, ਚੰਗੇ ਵਿਚਾਰਾਂ ਨੂੰ ਪਾ ਕੇ ਰੱਖਦੇ ਆਪਣੇ ਦਿਮਾਗ ਦੇ ਵਿੱਚ, ਪਰਸ ਤੋਂ ਭਾਵ ਆਪਣਾ ਦਿਮਾਗ ਦੇ ਵਿੱਚ ਪਾ ਕੇ ਰੱਖਦੇ ਨੇ, ਉਹ ਲੋਕ ਹਮੇਸ਼ਾ ਅਮੀਰ ਹੋ ਜਾਂਦੇ ਨੇ, ਉਹ ਹਮੇਸ਼ਾ ਤਰੱਕੀ ਕਰ ਜਾਂਦੇ ਨੇ। ਕਿਉਂਕਿ ਜਦੋਂ ਅਸੀਂ ਜੋ ਚੰਗਾ ਆਪਣੇ ਦਿਮਾਗ 'ਚ ਪਾਵਾਂਗੇ, ਸਾਡਾ ਦਿਮਾਗ ਉਵੇਂ ਹੀ ਵਰਕ ਕਰਨ ਲੱਗ ਪੈਂਦਾ, ਉਵੇਂ ਹੀ ਸਾਡੀ ਸੋਚ ਬਣ ਜਾਂਦੀ, ਉਵੇਂ ਦੀਆਂ ਸਾਡੀਆਂ ਆਦਤਾਂ ਬਣ ਜਾਂਦੀਆਂ, ਉਵੇਂ ਦੀ ਸਾਡੀ ਬੋਲਣ ਦੀ ਸ਼ੈਲੀ ਬਣ ਜਾਂਦੀ, ਉਵੇਂ ਦਾ ਸਾਡਾ ਬਹਿਣ ਉੱਠਣ ਹੋ ਜਾਂਦਾ, ਉਵੇਂ ਦੇ ਸਾਡੇ ਸਮਾਜਿਕ ਤਾਣੇ ਬਾਣੇ 'ਚ ਰਿਸ਼ਤੇ ਜੁੜ ਜਾਂਦੇ ਨੇ। ਤੁਸੀਂ ਵੇਖੋ ਕਿ ਕਈ ਵਾਰਾਂ ਕਈ ਲੋਕ ਜਾਂ ਏਜੰਸੀਆਂ ਇਹੋ ਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਕਰਦੀਆਂ ਨੇ ਜਿਹੜੀਆਂ ਬਹੁਤ ਸਾਰੇ ਲੋਕ ਵੇਖ ਲੈਂਦੇ ਨੇ ਤੇ ਵੇਖ ਕੇ ਹੱਸਣਗੇ, ਆਪਣੇ ਪਰਿਵਾਰਾਂ ਨੂੰ ਦੱਸਣਗੇ, "ਆਹ ਵੇਖ ਕਿੱਡਾ ਸ਼ਦਾਈ, ਉਹ ਕੀ ਕਰ ਰਿਹਾ।" ਪਤਾ ਉਹਨਾਂ ਨੂੰ ਵੀ ਹੁੰਦਾ ਕਿ ਇਹ ਸ਼ਦਾਈ ਪ੍ਰਮੋਟ ਕਰ ਰਹੇ ਆ, ਮੂਰਖ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ, ਤੇ ਲੋਕ ਇਹਨਾਂ ਨੂੰ ਵੇਖਣ। ਤੇ ਵੇਖਣ ਨਾਲ ਕੀ ਹੁੰਦਾ ਕਿ ਸਾਡਾ ਟਾਈਮ ਖਰਾਬ ਹੁੰਦਾ, ਇੱਕ ਸਾਡੇ ਵਿੱਚ ਉਹਨਾਂ ਪ੍ਰਤੀ ਧਿਆਨ ਜਾਂਦਾ, ਸਾਡਾ ਟਾਈਮ ਜਾਂਦਾ, ਜਿਹਦੇ ਨਾਲ ਸਾਡੀ ਸ਼ਕਤੀ ਖਰਾਬ ਹੁੰਦੀ। ਜੇ ਅਸੀਂ ਜਿਸ ਭਾਂਡੇ ਦੇ ਵਿੱਚ, ਜਿਸ ਡੱਬੇ ਦੇ ਵਿੱਚ ਜਿਸ ਤਰ੍ਹਾਂ ਦਾ ਸਮਾਨ ਪਾਵਾਂਗੇ ਨਾ, ਸਮੈਲ ਤਾਂ ਉਦਾਂ ਦੀ ਹੀ ਆਉਣੀ ਆ। ਜੇ ਅਸੀਂ ਆਪਣੇ ਦਿਮਾਗ ਦੇ ਵਿੱਚ ਚੰਗੀਆਂ ਸੋਚਾਂ, ਚੰਗੀਆਂ ਵੀਡੀਓਜ਼, ਚੰਗੇ ਵਿਚਾਰ, ਉਹਨਾਂ ਲੋਕਾਂ ਨੂੰ ਜੋੜ ਕੇ ਰੱਖਾਂਗੇ ਜਿਹੜੇ ਲੋਕ ਹਮੇਸ਼ਾ ਪੋਜ਼ਿਟਿਵ, ਨਵਾਂ ਤੇ ਵਧੀਆ ਗੱਲ ਕਰਕੇ ਸਾਨੂੰ ਜਾਗਰੂਕ ਕਰਦੇ ਨੇ। ਤੁਹਾਡੇ ਵਿੱਚ ਬਹੁਤ ਸਾਰੇ ਚੰਗੇ ਸੱਜਣ ਨੇ ਜੋ ਚੰਗੀਆਂ ਗੱਲਾਂ, ਚੰਗੀਆਂ ਵੀਡੀਓਜ਼, ਚੰਗੇ ਵਿਚਾਰ ਦਿੰਦੇ ਨੇ। ਤੇ ਉਹ ਵਿਚਾਰ ਜਦੋਂ ਆਪਾਂ ਗ੍ਰਹਿਣ ਕਰਦੇ, ਫਿਰ ਆਪਾਂ ਆਪਣੇ ਪਰਿਵਾਰ 'ਚ ਬਹਿੰਦੇ ਹਾਂ, ਆਪਣੇ ਦੋਸਤਾਂ ਮਿੱਤਰਾਂ 'ਚ ਬਹਿੰਦੇ, ਗੱਲ ਕਰਦੇ ਹਾਂ, ਫਿਰ ਤੁਹਾਡੇ ਵਰਗੇ ਸੱਜਣ ਉੱਤੇ ਆਪੋ ਆਪਣੇ ਵਿਚਾਰ ਦਿੰਦੇ ਨੇ। ਉਹਦੇ ਨਾਲ ਇੱਕ ਸਾਡੇ 'ਚ ਚੰਗੀ ਐਨਰਜੀ ਪੈਦਾ ਹੁੰਦੀ ਆ। ਜੇ ਅਸੀਂ ਕਮਲਿਆਂ ਦੀਆਂ ਵੀਡੀਓ ਵੇਖਾਂਗੇ, ਮੂਰਖਾਂ ਦੀਆਂ ਵੀਡੀਓ ਵੇਖਾਂਗੇ, ਜਾਂ ਕੋਈ ਅਜਿਹੇ ਗੀਤਕਾਰ ਜਾਂ ਗਾਇਕਾਂ ਦੀਆਂ ਜਾਂ ਇਹੋ ਜਿਹੀਆਂ ਬੀਬੀਆਂ ਦੀਆਂ, ਜਿਨ੍ਹਾਂ ਦਾ ਸਾਡੀ ਜ਼ਿੰਦਗੀ ਦੇ ਨਾਲ ਕੋਈ ਸੰਬੰਧ ਹੀ ਨਹੀਂ, ਉਲਟਾ ਉਹ ਸਾਡੇ ਲੈਵਲ ਦੇ ਵੀ ਲੋਕ ਵੀ ਨਹੀਂ ਹੈਗੇ। ਮੰਨ ਲਓ ਹਨਾ ਕਿ ਤੁਹਾਡੇ ਲੈਵਲ ਦੇ ਲੋਕ ਨਹੀਂ ਉਹ, ਉਹਨਾਂ ਤੋਂ ਆਪਾਂ ਕੀ ਗ੍ਰਹਿਣ ਕਰ ਲਾਂਗੇ? ਹਮੇਸ਼ਾ ਚੰਗਿਆਂ ਲੋਕਾਂ ਦੀਆਂ video ਵੇਖਣ ਦੇ ਨਾਲ ਸਾਡੇ ਪਰਿਵਾਰ ਦੇ ਵਿੱਚ ਇੱਕ ਚੰਗੀ ਸ਼ਕਤੀ ਪੈਦਾ ਹੁੰਦੀ ਆ। ਅਸੀਂ ਆਪਣੇ ਬੱਚਿਆਂ ਦੇ ਪ੍ਰਤੀ ਓਨੇ ਗੰਭੀਰ ਹੁੰਦੇ ਆ, ਬੱਚਿਆਂ ਨੂੰ ਚੰਗੀਆਂ ਗੱਲਾਂ ਦੱਸਦੇ ਕਿ ਪੁੱਤਰ, ਤੁਸੀਂ ਆਹ ਚੀਜ਼ ਵੇਖੋ, ਤੁਹਾਡੀ ਜ਼ਿੰਦਗੀ 'ਚ ਬਿਹਤਰ ਹੋਵੇਗੀ। ਤੇ ਜੇ ਅਸੀਂ ਆਪਣੇ ਬੱਚਿਆਂ ਨੂੰ ਘਟੀਆ ਰੀਲਾਂ, ਘਟੀਆ ਲੋਕ ਚੀਜ਼ਾਂ ਵਿਖਾਵਾਂਗੇ ਤੇ ਸਾਡੇ ਬੱਚੇ ਜਿਹੜੇ ਨੇ ਉਹ ਕਦੀ ਤਰੱਕੀ ਨਹੀਂ ਕਰ ਸਕਦੇ। ਤੇ ਹਮੇਸ਼ਾ ਜਿਹੜੇ ਅਮੀਰ ਲੋਕ ਨੇ ਜਾਂ ਚੰਗੇ ਲੋਕ ਨੇ, ਮੇਰੇ ਬਹੁਤ ਸਾਰੇ ਮਿੱਤਰ ਨੇ, ਉਹ ਹਮੇਸ਼ਾ ਚੰਗੀਆਂ ਵੀਡੀਓਜ਼ ਵੇਖਦੇ ਨੇ, ਚੰਗੀ ਸਲਾਹ ਦੇਣਗੇ, ਚੰਗੀਆਂ ਗੱਲਾਂ ਕਰਨਗੇ, ਤਾਂ ਕਿ ਉਹ ਇਹ ਸਮਝਦੇ ਆ ਕਿ ਜੋ ਸਾਡੇ ਕੋਲ ਚੰਗਾ ਹੋਵੇਗਾ, ਅਸੀਂ ਉਹਦੀ ਚੰਗੀ ਤਰ੍ਹਾਂ ਵਰਤੋਂ ਕਰ ਲਵਾਂਗੇ। ਮੰਨ ਲਓ ਜਿੱਦਾਂ ਦਾ ਅਸੀਂ ਆਪਣੇ ਪਰਸ 'ਚ ਸਮਾਨ ਪਾਵਾਂਗੇ, ਚਾਹੇ ਉਹ ਸਾਡਾ ਦਿਮਾਗ ਦਾ ਪਰਸ ਹੋਵੇ, ਚਾਹੇ ਸਾਡਾ ਪੈਸੇ ਖਰਚਣ ਵਾਲਾ ਹੋਵੇ, ਤੇ ਕੱਢਾਂਗੇ ਤਾਂ ਅਸੀਂ ਉਹਦੇ 'ਚੋਂ ਨਾ ਜੋ ਉਹਦੇ 'ਚ ਪਾਇਆ। ਤੇ ਜੇ ਅਸੀਂ ਇੱਥੇ ਚੰਗੀ ਚੀਜ਼ ਪਾ ਲਵਾਂਗੇ ਆਪਣੇ ਦਿਮਾਗੀ ਪਰਸ ਦੇ ਵਿੱਚ, ਤਾਂ ਫਿਰ ਅਸੀਂ ਉਹਨੂੰ ਚੰਗੇ ਥਾਂ ਤੇ ਵਰਤ ਲਵਾਂਗੇ। ਅਸੀਂ ਆਪਣੇ ਬੱਚਿਆਂ ਨਾਲ ਗੱਲ ਕਰਾਂਗੇ, ਪੁੱਤਰ, ਅਮੀਰ ਕਿੰਜ ਹੋਈਦਾ, ਪੈਸਾ ਕਿੰਜ ਖਰਚੀਦਾ, ਪੈਸੇ ਨੂੰ ਕਿੰਜ ਖਰਚਣਾ ਚਾਹੀਦਾ, ਜਾਂ ਮਾਪਿਆਂ ਦੀਆਂ ਕੀ ਜ਼ਿੰਮੇਵਾਰੀਆਂ, ਬੱਚਿਆਂ ਦੀਆਂ ਕੀ ਜ਼ਿੰਮੇਵਾਰੀਆਂ ਨੇ, ਘਰ ਵਿੱਚ ਕਿੰਜ ਰਹੀਦਾ ਆ, ਕਿਹੜੇ ਫਾਲਤੂ ਖਰਚੇ ਨਹੀਂ ਕਰਨੇ ਚਾਹੀਦੇ, ਕਿਹੜੇ ਕਰਨੇ ਚਾਹੀਦੇ ਆ। ਅਸੀਂ ਇਹਨਾਂ ਵਿਸ਼ਿਆਂ ਤੇ ਬਹੁਤ ਘੱਟ ਲੋਕ ਗੱਲ ਕਰਦੇ ਨੇ। ਸਾਡੇ ਸਮਾਜ 'ਚ ਬਹੁਤ ਸਾਰੇ ਲੋਕ ਵੀਡੀਓਜ਼ ਦੇਖਦੇ ਨੇ, ਲੇਕਿਨ ਇਹਨਾਂ ਮੁੱਦਿਆਂ ਵੱਲ ਉਹਨਾਂ ਦਾ ਧਿਆਨ ਨਹੀਂ ਜਾਂਦਾ। ਇਸੇ ਕਰਕੇ ਏਜੰਸੀਆਂ ਕੁਝ ਅਜਿਹੀਆਂ ਲੋਕਾਂ ਨੂੰ ਪ੍ਰਮੋਟ ਕਰਦੀਆਂ ਨੇ, ਜਿਨ੍ਹਾਂ ਦਾ ਮਤਲਬ ਹੁੰਦਾ ਸਿਰਫ ਟਾਈਮ ਖਰਾਬ ਕਰਨਾ, ਬਕਵਾਸ ਕਰਨੀ, ਜਿਨ੍ਹਾਂ ਦਾ ਸਾਡੀ ਜ਼ਿੰਦਗੀ 'ਚ ਨੈਗੇਟਿਵ ਐਨਰਜੀ ਪੈਦਾ ਕਰਨੀ। ਜਦੋਂ ਅਸੀਂ ਉਹਨਾਂ ਦੇ ਸ਼ਿਕਾਰ ਹੋ ਜਾਂਦੇ ਆ, ਤਾਂ ਫਿਰ ਸਾਡੀ ਸ਼ਕਤੀ ਜਿਹੜੀ ਆ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ। ਵਧੀਆ ਲੋਕ ਹਮੇਸ਼ਾ ਵਧੀਆ ਵੀਡੀਓਜ਼ ਵੇਖਦੇ ਨੇ ਤੇ ਵਧੀਆ ਵਿਚਾਰ ਸਾਂਝੇ ਕਰਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka, ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।